ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਕਾਟਨ ਦੇ ਸੂਟ ਨੇਗੇ ਅਤੇ ਪਲੇਨ ਬਾਟਮ ਹੈ ਇਹਦੇ ਨਾਲ ਸੂਟ ਦੀ। ਦੇਖੋ ਕਿੰਨੀ ਸੋਹਣੀ ਬਾਟਮ ਹੈ। ਇਹ ਪਿਓਰ ਕੈਮਰਿਕ ਦੀ ਬਾਟਮ ਲੱਗੀ ਹੋਈ ਹੈ ਅਤੇ ਸ਼ਰਟ ਬਣੀ ਹੋਈ ਹੈ ਅਤੇ ਬਹੁਤ ਸੋਹਣੇ ਕਲਰ ਡਿਜ਼ਾਇਨ ਆਏ ਨੇ। ਇਹਦੇ ਨਾਲ ਦੇ ਤੁਹਾਨੂੰ ਦੋ ਕਲਰ ਮਿਲ ਜਾਣਗੇ, ਜੇ ਕਿਸੇ ਭੈਣ ਨੇ ਦੋ ਕਲਰ ਔਡਰ ਕਰਨੇ ਨੇ। ਅਤੇ ਅਗਲਾ ਸੂਟ ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਹੈਗਾ, ਕਿੰਨੀ ਸੋਹਣੀ ਪ੍ਰਿੰਟ ਬਣੀ ਹੋਈ ਹੈ। ਮਹਿਰੂਨ ਕਲਰ ਦੀ ਬਾਟਮ ਲੱਗੀ ਹੋਈ ਹੈ। ਸਾਰੇ ਨਾਲ ਪਿਓਰ ਕੈਮਰਿਕ ਦੀਆਂ ਬਾਟਮਾਂ ਲੱਗੀਆਂ ਹੋਈਆਂ ਨੇ ਅਤੇ ਬਹੁਤ ਸੋਹਣੇ ਸੂਟ ਨੇ, ਸਾਰੀਆਂ ਭੈਣਾਂ ਨੂੰ ਪਸੰਦ ਆਉਣਗੇ। ਅਤੇ ਅਗਲੇ ਸੂਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਦੇਖੋ ਡਿਜ਼ਾਈਨ, ਕਲਰ ਬਹੁਤ ਸੋਹਣੇ ਬਣੇ ਹੋਏ ਨੇ। ਮੈਨੂੰ ਪੂਰੀ ਉਮੀਦ ਹੈ ਕਿ ਮੇਰੀਆਂ ਭੈਣਾਂ ਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ ਅਤੇ ਚੈਨਲ ਨੂੰ ਭੈਣੋ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਤਾਂ ਕਿ ਹੁਣ ਆਪਾਂ ਤੁਹਾਡੇ ਲਈ ਇੰਨੇ ਵਧੀਆ ਸੂਟ ਹੀ ਲੈ ਕੇ ਆਇਆ ਕਰਾਂਗੇ ਹਰ ਰੋਜ਼। ਦੇਖੋ ਕਿੰਨਾ ਯੂਨੀਕ ਜਿਹਾ ਪੀਸ ਹੈਗਾ, ਕਲਰਫੁੱਲ ਜਿਹਾ ਪੀਸ ਹੈ, ਬਹੁਤ ਸੋਹਣੀ ਪ੍ਰਿੰਟ ਬਣੀ ਹੋਈ ਹੈ। ਅਤੇ ਦੇਖੋ ਭੈਣੋ, ਇਹਦੇ ਵਿੱਚ ਵੀ ਆਹ ਪ੍ਰਿੰਟ ਆਇਆ ਹੋਇਆ, ਪਲੇਨ ਕੈਮਰਿਕ ਦੀ ਬਾਟਮ ਹੈ। ਬਹੁਤ ਸੋਹਣੇ ਸੋਹਣੇ ਸੂਟ ਨੇ। ਬਸ ਹੁਣ ਤੁਹਾਡੇ ਹਰ ਇੱਕ ਚੀਜ਼ ਦਾ ਤੁਹਾਨੂੰ ਜ਼ਰੂਰ ਸੂਟ ਪਸੰਦ ਕਰਵਾਇਆ ਕਰਾਂਗੇ। ਅਤੇ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਜਿਹੜੇ ਨਵੇਂ ਜੁੜੇ ਹੋ ਭੈਣ ਭਰਾ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਿਹੜੀ ਨਵੀਂ ਵੀਡੀਓ ਆਉਂਦੀ ਤੁਹਾਡੇ ਲਈ ਪਹੁੰਚੇ। ਦੇਖੋ ਕਿੰਨਾ ਸੋਹਣਾ ਫਲਾਵਰ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਦੇਖੋ ਪਲੇਨ ਬਾਟਮ ਹੈ। ਨਹੀਂ ਭੈਣੋ, ਇਹਨਾਂ ਦਾ ਤਾਂ ਵੀ ਰੇਟ ਵੀ ਯੂਨੀਕ ਜਿਹੀ ਹੈ। ਤੁਹਾਨੂੰ ਸਾਢੇ ਪੰਜ ਸੌ, ਪੰਜ ਸੌ ਦੇ ਵਿੱਚ ਸੂਟ ਪਊਗਾ ਜੇ ਤੁਸੀਂ ਸ਼ੋਪ 'ਤੇ ਆਵੋਗੇ। ਜੇ ਤੁਸੀਂ ਨੇ ਸੂਟ ਘਰ ਬੈਠੇ ਮੰਗਵਾਉਣਾ ਤਾਂ ਤੁਹਾਨੂੰ ਪੰਜਾਹ ਰੁਪਏ ਐਕਸਟਰਾ ਲੱਗਣਗੇ। ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਘਰ ਬੈਠੇ ਨੂੰ ਸੂਟ ਮਿਲ ਜੂਗਾ। ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ ਔਡਰ ਕਰ ਸਕਦੇ ਹੋ। ਦੇਖੋ ਅਗਲੀ ਕਿੰਨਾ ਸੋਹਣਾ ਫਲਾਵਰ ਇਹਦੇ ਵਿੱਚ ਵੀ ਬਣਿਆ ਹੋਇਆ। ਦੇਖੋ, ਸਾਰੀਆਂ ਭੈਣਾਂ ਨੂੰ ਇਹ ਸੂਟ ਜ਼ਰੂਰ ਪਸੰਦ ਆਉਣਗੇ। ਜਿਹੜੀਆਂ ਮੇਰੀਆਂ ਮੇਰੀਆਂ ਭੈਣਾਂ ਬਾਹਰ ਤੋਂ ਵੀ ਮੈਨੂੰ ਬਾਹਰਲੀਆਂ ਕੰਟਰੀਆਂ ਤੋਂ ਦੇਖਦੀਆਂ ਨੇ, ਉਹਨਾਂ ਭੈਣਾਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋ, ਤੁਸੀਂ ਹੈਂਡ ਵਰਕ ਦੇ ਕਿਵੇਂ ਜਿਸ ਤਰ੍ਹਾਂ ਦੇ ਵੀ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ, ਤੁਹਾਨੂੰ ਉਸ ਤਰ੍ਹਾਂ ਦੇ ਸੂਟਾਂ ਦੀ ਆਪਾਂ ਵੀਡੀਓ ਪਾਵਾਂਗੇ। ਦੇਖੋ ਫਰੋਜ਼ੀ ਕਲਰ ਦੇ ਵਿੱਚ ਕਿੰਨਾ ਜੱਚ ਰਿਹਾ ਸੂਟ, ਬਹੁਤ ਸੋਹਣਾ ਲੱਗ ਰਿਹਾ। ਅਤੇ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਸਟੀਚਿੰਗ ਆਪ ਕਰ ਲੈਣੇ ਜਾਂ ਸਾਡੇ ਤੋਂ ਕਰਵਾਉਣਾ ਤੁਸੀਂ ਸੂਟ ਤਿਆਰ। ਸਟੀਚਿੰਗ ਤੁਸੀਂ ਆਪ ਕਰ ਲੈਣ ਤਾਂ ਜ਼ਿਆਦਾ ਵਧੀਆ ਹੈਗਾ। ਦੇਖੋ ਸੂਟਾਂ ਦੇ ਅੱਜ ਤਾਂ ਤੁਹਾਨੂੰ ਭੈਣਾਂ ਮੇਰੀਆਂ ਨੂੰ ਬਸ ਵੀਡੀਓ ਦੇਖਣ ਲਈ ਭੈਣਾਂ ਮੇਰੀ ਮਜਬੂਰ ਹੋਣਗੀਆਂ। ਹਰ ਇੱਕ ਵੀਡੀਓ ਤੁਹਾਨੂੰ ਐਵੇਂ ਮਿਲਿਆ ਕਰੂਗੀ, ਦੇਖੋ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਤੁਹਾਡੇ ਕੋਲ ਪਹੁੰਚੇ। ਹਰ ਹਰੇਕ ਸੂਟ ਦਾ ਰੇਟ ਭੈਣੇ ਪੰਜ ਸੌ ਰੁਪਈਏ ਹੈ। ਜੇ ਤੁਸੀਂ ਘਰ ਬੈਠੇ ਮੰਗਵਾਉਣਾ ਤਾਂ ਤੁਹਾਨੂੰ ਸਾਢੇ ਪੰਜ ਸੌ ਦਾ ਲੱਗੂਗਾ। ਆਹ ਇੱਕ ਸੂਟ ਹੈਗਾ, ਇਹਦੇ ਨਾਲ ਇਹ ਆਫਰ ਲੱਗਿਆ ਹੋਇਆ ਨਾਲ, ਇਹ ਸ਼ਰਟ ਕਢਾਈ ਦੇ ਵਿੱਚ ਬਣੀ ਹੋਈ ਹੈ। ਇਹ ਸਾਰੇ ਸੂਟਾਂ ਨਾਲ ਆਫਰ ਲਾਇਆ ਹੋਇਆ। ਇਹ ਸੂਟ ਵੀ ਤੁਹਾਨੂੰ ਸਾਢੇ ਪੰਜ ਸੌ ਦੇ ਵਿੱਚ ਹੀ ਮਿਲੂਗਾ। ਧੰਨਵਾਦ ਭੈਣੋ। ਅਤੇ ਸਾਰੀ ਵੀਡੀਓ ਨਵੀਂ ਜ਼ਰੂਰ ਦੇਖਿਆ ਕਰੋ। ਜਿਹੜੀ ਮੇਰੀਆਂ ਭੈਣਾਂ ਨਵੀਆਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚ ਜੇ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਨਾਲ।